ਆਹੀ ਫੜ ਲੈਂਦੇ ਜਿਹੜਾ ਮੂਹਰੇ ਫਿਰਦਾ ਆਕੜਿਆ ਜਾ ਇਹ।
ਐਂ ਰੱਖ ਵਿੱਚ।
ਦੇਖਦਾ ਵੀ ਮੈਂ ਮੁਰਗੇ ਹੀ ਮੁਰਗਾ ਘੁੰਮ ਰਿਹਾ ਉਰੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਆਪਾਂ ਬਾਈ ਇਹਦਾ ਜੋੜੀਦਾਰ ਲੈਣ ਚੱਲੇ ਆ। ਤੇ ਬਾਈ ਆਪਾਂ ਨੂੰ ਮਿਲਿਆ ਹੁਸ਼ਿਆਰਪੁਰ ਤੇ ਕੁਰਾਲੀ ਕੋਲ ਪਿੰਡ ਆ ਬਾਈ ਹੁਸ਼ਿਆਰਪੁਰ, ਤੇ ਸ਼ਹਿਰ ਵੀ ਹੈਗਾ। ਤੇ ਉੱਥੇ ਬਾਈ ਨਾਲ ਬਾਈ ਆਪਣੀ ਗੱਲ ਚੱਲ ਸੀਗੀ ਕਈ ਦਿਨ ਤੋਂ, ਤੇ ਟਰਕੀ ਆਪਾਂ ਨੂੰ ਬਾਈ ਮਿਲ ਗਿਆ। ਤੇ ਬਾਕੀ ਹੁਣ ਬਾਈ ਜਾ ਕੇ ਦੇਖਦੇ ਆ ਆਪਾਂ ਨੂੰ ਵੀ ਰੇਟ ਰੂਟ ਕਰਦੇ ਆ ਬਾਈ ਨਾਲ, ਜੇ ਗੱਲ ਬਣ ਗਈ ਤਾਂ ਫਿਰ ਆਪਾਂ ਬਾਈ ਲਿਆਵਾਂਗੇ। ਤੇ ਕਿਉਂਕਿ ਬਾਈ ਇਹ ਵੀ ਹੁਣ ਆਂਡਿਆਂ ਪਰ ਆ ਗਈ ਇਹ, ਤੇ ਇਹਨੇ ਵੀ ਡੇਢ ਕੁ ਮਹੀਨੇ ਤੱਕ ਘੁੰਮੇ ਦਾ, ਤੇ ਡੇਢ ਕੁ ਮਹੀਨੇ ਤੱਕ ਬਾਈ ਆਂਡੇ ਦੇਣ ਲੱਗ ਜਾਣਾ ਇਹਨੇ। ਤੇ ਵੀਡੀਓ ਨੂੰ ਬਾਈ ਐਂਡ ਤੱਕ ਜ਼ਰੂਰ ਦੇਖਿਓ। ਤੇ ਆਓ ਬਾਈ ਆਪਾਂ ਚੱਲਦੇ ਹੁਣ ਤੁਹਾਨੂੰ ਦਿਖਾਉਨੇ ਆ ਟਰਕੀ ਜਾ ਕੇ। ਉੱਥੇ ਬਾਈ ਕੋਲ ਦੋ ਖੜੇ ਆ ਟਰਕੀ। ਲਾ ਵੀ ਦੋਸਤੋ ਵੀ ਪਹੁੰਚ ਗਏ ਆਪਾਂ ਬਾਈ ਦੇ ਪਿੰਡ ਹੁਸ਼ਿਆਰਪੁਰ। ਹੁਣ ਨਾਲੇ ਬਾਈ ਨਾਲ ਮਿਲਾਉਂਦੇ ਆ, ਨਾਲੇ ਬਾਈ ਤੁਹਾਨੂੰ ਦਿਖਾਉਂਦੇ ਟਰਕੀ। ਲੈ ਬਾਈ ਦਿਖਦਾ ਕਿੱਥੇ। ਲੈ ਬਾਈ ਟਰਕੀ ਚੈੱਕ ਕਰੋ ਬਾਈ ਪਹਿਲਾਂ। ਤੇ ਬਾਈ ਦਾ ਬਾਈ ਸੈਟਅਪ ਛੋਟਾ ਜਿਹਾ, ਉਹਦੇ ਵਿੱਚ ਦੇਖ ਲਓ ਮੁਰਗੇ ਰੱਖੇ ਹੋਏ ਆ ਤੇ ਨਾਲੇ ਟਰਕੀ ਰੱਖੇ ਹੋਏ ਆ। ਖੋਲੀ ਵੀਰ ਮਾੜਾ ਜਿਹਾ, ਕਿੱਧਰ ਨੂੰ ਖੋਲਣਾ।
ਬਾਹਰ ਨੂੰ।
ਤੇ ਆ ਬਾਈ ਦਾ ਬਾਈ farm ਹੈ। ਹੋਰ ਬਾਈ ਕੀ ਹਾਲ ਹੈ
ਬਸ ਠੀਕ ਹੈ।
ਬਾਈ? ਕਿੰਨੀ ਉਮਰ ਦੀਆਂ ਇਹ?
ਇਹ ਹੋਣਗੇ ਬਈ ਸਾਲ ਦੇ ਲਗਭਗ।
ਸਾਲ ਦੇ ਹੈ।
ਇਹ ਉਹ ਵੀ ਨਹੀਂ ਆਏ ਭੈਣ ਬੱਚੇ ਹੀ ਹੁੰਦੇ ਨੇ।
ਅੱਛਾ, ਕ੍ਰਾਸ ਕਰਦੇ ਆ ਇਹ?
ਹਾਂ ਹਾਂ, ਟਰਕੀ ਆਂਡੇ ਦਿੰਦੀ, ਹੁਣ ਵੀ ਦੇਣਗੇ ਨਾ ਆਂਡੇ।
ਠੀਕ ਠੀਕ ਹੈ। ਬਾਕੀ ਅਸੀਂ ਰੱਖੇ ਹੋਏ ਆ ਹੈ।
ਸੀਰ ਤਾਂ ਉਹ ਹੈ 4 ਕੁ ਵਜੇ ਤੇ ਦੂਏ ਆਂਡੇ ਖਾਣੇ ਵਾਸਤੇ।
ਅੱਛਾ ਹਾਂ, ਜਿਹੜੇ ਆ murga ਅਸੀਲ ਵਰਗੀ ਲੱਗਦਾ, ਮਿਕਸ ਹੈ ਨਾ ਇਹ, ਹੈ ਨਾ?
ਆ ਮਿਕਸ ਹੈ।
ਕਾਲੀਆਂ ਮੁਰਗੀਆਂ ਹੋ ਗਈਆਂ। ਆਹ ਚਿੱਟੀ ਹੈ ਆਪਣੀ ਫੀਮੇਲ।
ਹਾਂ,
ਆਂਡੇ ਹੁਣ ਦੇ ਰਹੀ ਹੈ ਇਹ?
ਹੁਣ ਇਹਨੇ 10-15 ਆਂਡੇ ਦੇ ਦਿੱਤੇ।
ਅੱਛਾ
5-7 ਮੈਂ 10 ਵੇਚਤੇ, 7-8 ਉਹਦੇ ਮੈਂ ਰੱਖੇ ਹੋਏ ਡੱਬੇ ਜਿਹੇ ਮੈਂ।
ਠੀਕ ਹੈ ਠੀਕ ਹੈ। ਸੇਲ ਹੋਈ ਜਾਂਦੇ ਹੈ। ਕਿਹੜਾ ਸੇਲ ਕਰਨਾ ਵੀਰ ਇਹਨਾਂ? ਜਿਹੜਾ ਮਰਜੀ।
ਤੇ ਜਿਹੜਾ ਮਰਜ਼ੀ ਲੈ ਜਾਓ।
ਆਹੋ ਚੀਜ਼ ਤਾਂ ਇੱਕ ਹੀ ਹੈ।
ਚੀਜ਼ ਤਾਂ ਉਹ ਤਾਂ ਇੱਕ ਹੀ ਹੈ।
murga ਤਾਂ ਨਹੀਂ ਕੋਈ ਸੇਲ ਕਰਨਾ?
ਨਾ ਨਾ, murga ਆਪ ਹੀ ਰੱਖਿਆ ਬਸ।
ਇਹਦਾ ਆਪਣੇ ਆਕੜ 'ਚ ਰਹਿੰਦਾ, ਤੇਰੇ ਕੋਲੇ ਆਇਆ ਕਰਨਾ ਇਹਨੇ ਜਾਂ ਤਾਂ farm 'ਚ ਆਇਆ ਕਰਦਾ। ਬਾਈ ਚੈੱਕ ਕਰੋ, ਸਹੀ ਆ ਇਹ। ਆਹੀ ਫੜ ਲੈਂਦੇ ਜਿਹੜਾ ਮੂਹਰੇ ਫਿਰਦਾ ਆਕੜਿਆ ਜਾ ਇਹ। ਕਹਿੰਦੇ ਹੱਥ ਅਸੀਂ ਬਣਾ ਲਾ। ਉਰੇ ਤਾਂ ਮਾੜਾ ਮੋਟਾ ਮੀਂਹ ਪੈ ਲਿਆ, ਸਾਡੇ ਤਾਂ ਨਹੀਂ ਪਿਆ।
ਬਸ ਸਾਡੇ ਵੀ ਅੱਜੇ ਪਿਆ ਹੈ, ਚੱਜ ਦਾ ਤਾਂ ਇੱਕ ਵੀ ਮੀਂਹ ਨਹੀਂ ਪਿਆ ਸਾਡੇ ਤਾਂ ਬਾਈ। ਹੈਂ, ਖੇਤਾਂ ਮੈਂ ਪਾਣੀ ਕੱਢਤਾ ਹੋਵੇ।
ਲੈ ਬਾਈ ਦੇਖ ਤਾਂ
ਆਏ ਰੱਖ ਇਹਨੂੰ ਵਿੱਚ।
ਗਰਦਨ ਕੱਢ ਦੂੰ ਉਰੇ ਨੂੰ।
ਐਂ ਆ ਚਾਕੂ ਦੇ ਭਾਈ, ਚਾਕੂ ਦੇ।
ਕੱਢ ਦੇ, ਕੱਢ ਦੇ, ਆਹ ਥੋੜਾ ਜਿਹਾ ਪਾੜ ਲਾ।
ਨਹੀਂ ਨਹੀਂ,
ਨਹੀਂ ਨਹੀਂ, ਮੇਰੇ ਖਿਆਲ ਵੀ ਆਹ ਉਰੇ ਨੂੰ ਗਰਦਨ ਕੱਢ ਦੇਣੀ ਨੇ ਹਾਰੇ।
ਉਰੇ ਨੂੰ ਕੱਢ ਦੂਗਾ ਉਰੇ ਨੂੰ।
ਹਾਂ, ਉਰੇ ਨੂੰ ਕੱਢ ਦੇਣੀ ਇਹਦੀ ਗਰਦਨ।
ਜੇ ਕੱਢਣੀ ਹੋਊਗੀ ਕੱਢ ਦੂਗਾ ਬਸ। ਹਾਂ,
ਹਾਂ, ਇਹ ਟੇਪ ਹੈਗੀ ਮਾੜੀ ਰੱਸੀ।
ਉਰੇ ਨੂੰ ਤੈਨੂੰ ਦੇ।
ਇਹ ਦਰਵਾਜ਼ਾ ਲਾ ਦੇ। ਆ ਜਾ ਵੀ ਬਾਹਰ, ਦੇਖਦਾ ਕਿੱਥੇ ਆ ਕੇ ਅੰਦਰ ਹੀ ਛੱਡ ਦੇ ਇਹਨੂੰ। ਆ ਜਾ ਵੀ। ਲੈ ਜੀ, ਤੁਹਾਡਾ ਨਵਾਂ ਮੈਂਬਰ ਆ ਗਿਆ ਭਾਈ।
ਲਓ ਵੀ ਦੋਸਤੋ, ਲਿਆਂਦਾ ਆਪਾਂ ਨੇ ਬਾਈ turkey ਤੇ ਉਹ ਫਿਰਦੀ ਆ ਫੀਮੇਲ। ਤੇ ਹਲੇ ਬਾਈ ਪਤਾ ਨਹੀਂ ਇਹਨਾਂ ਦੀ ਲੜਾਈ ਹੋਣੀ ਆ। ਹੈਗਾ ਨਾ ਹੈਗਾ ਬਾਈ ਇਹ ਘੱਟੋ ਘੱਟ 9-10 ਕਿੱਲੋ ਤੋਂ। ਵੇਟ ਕਰਾਂਗੇ ਆਪਾਂ ਇਹਨਾਂ ਦਾ ਕਿੰਨਾ ਕੁ ਵਜਨ ਹੋਵੇ ਚ। ਹਲੇ ਦੇਖਦਾ ਵੀ ਕਿੱਥੇ ਆ ਗਿਆ ਮੈਂ। ਹੁਣ ਦੇਖੀ ਇਹਨੇ ਖੰਭ ਜਿਹਾ ਚੱਕ ਕੇ ਨਾ ਹੋ ਜਾਣਾ ਦੂਏ ਤਰ੍ਹਾਂ ਆਕੜ ਜੀ ਵਿੱਚ ਆਪਣੀ ਵਿੱਚ। ਦੇਖਦਾ ਵੀ ਮੈਂ ਮੁਰਗੇ ਹੀ ਮੁਰਗਾ ਘੁੰਮ ਰਿਹਾ ਉਰੇ। ਉਹ ਡਰਦੀ ਆ ਹਲੇ, ਉਹ ਭੱਜ ਗਈ ਹੋ ਗਈ। ਇੱਕ ਅੱਧੇ ਦਿਨ ਚ ਸੈੱਟ ਆਊਗੀ, ਉਹ ਤਾਂ ਡਰਦੀ ਆ ਹਲੇ ਮੈਨੂੰ ਲੱਗਦੀ।
5 hours later.
ਉਹ ਵੀ ਦੋਸਤੋ ਆਪਾਂ ਆ ਗਏ ਬਾਈ ਦੁਬਾਰਾ farm ਤੇ, ਤੇ ਜਾਨਵਰ ਬਾਈ ਆਪਾਂ ਨੇ ਖੋਲਤੇ। ਤੇ ਟਾਈਮ ਹੋ ਗਿਆ ਬਾਈ 5 ਵੱਜ ਗਏ ਤੇ ਆਪਾਂ 12 ਕੁ ਵਜੇ ਇਹਨੂੰ ਲੈ ਕੇ ਆਏ ਸੀਗੇ। ਤੇ ਹਲੇ ਇਹਨਾਂ ਦੀ ਬਾਈ ਸੈਟਿੰਗ ਨਹੀਂ ਆਈ ਹੈਗੀ। ਤੇ ਹਲੇ ਹੀ ਉਹਦੇ ਮਗਰ ਘੁੰਮੀ ਜਾਂਦਾ, ਉਹ ਇੱਥੇ ਡਰਦੀ ਹੈ। ਉਹਦੇ ਜਦ ਬਾਈ ਉਹ ਆਂਡਿਆਂ ਪਰ ਆ ਗਈ ਨਾ, ਫੇਰ ਇਹਨਾਂ ਦੀ ਸੈਟਿੰਗ ਹੋਣੀ ਆ, ਹਲੇ ਨਹੀਂ ਹੋਣੀ ਹੈਗੀ, ਹਲੇ ਉਹਨੇ ਡਰੀ ਜਾਣਾ।
Hour later.
ਲੈ ਬਾਈ ਇਹਨਾਂ ਨੂੰ 1.5 ਘੰਟਾ ਬਾਹਰ ਘੁਮਾ ਕੇ ਤੇ ਹੁਣ ਕਰਤੇ ਬਾਈ ਬੰਦ। ਤੇ ਨਾਲੇ ਪਾਤਾ ਆਪਾਂ ਨੇ ਬਾਈ ਦਾਣਾ ਇਹਨਾਂ ਨੂੰ। ਤੇ turkey ਦਾ ਬਾਈ ਆਪਣੀ ਉਹੀ ਆਕੜ 'ਚ ਘੁੰਮ ਰਿਹਾ ਹਲੇ। ਤੇ ਇੱਕ ਗੱਲ ਬਾਈ ਆਪਾਂ ਨੇ ਹੋਰ ਨੋਟ ਕੀਤੀ ਇਹਦੀ, ਆਹ ਨਾ ਬਾਈ ਰੰਗ ਜਿਹਾ ਬਦਲ ਲੈਂਦਾ ਇਹਦੀ ਚੁੰਝ ਦਾ ਨਾ, ਕਦੇ ਤਾਂ ਕਰਦਾ ਚਿੱਟਾ ਜਿਹਾ ਤੇ ਕਦੇ ਕਰ ਲੈਂਦਾ ਬਾਈ ਲਾਲ ਜਿਹਾ। ਹੁਣ ਲਾਲ ਕਰਿਆ ਵਾ ਤੇ ਕਦੇ ਚਿੱਟਾ ਕਰ ਲੈਂਦਾ। ਹਾਲੇ ਇਹਦਾ ਦਾਣੇ ਦਾ ਸਿਸਟਮ ਨਹੀਂ ਪਤਾ ਲੱਗਿਆ ਵੀ ਕਦੋਂ ਖਾਊਗਾ, ਕੋਈ ਨਹੀਂ। ਅੱਜ ਆਪਾਂ ਨੇ ਫੀਡ ਇਹਨਾਂ ਨੂੰ ਜ਼ਿਆਦਾ ਹੀ ਪਾਈ ਆ। ਤੇ ਬਾਕੀ ਬਾਈ ਹੁਣ ਪਾਉਂਦੇ ਆ ਦੂਜਿਆਂ ਨੂੰ ਵੀ ਦਾਣਾ, ਤੇ ਉਹ ਵੀ ਦੇਖ ਰਹੇ ਆ ਇੱਧਰ ਡਬਲ ਐਫ ਜੀ ਆਪਾਂ ਨੂੰ। ਤੇ ਨਾਲੇ ਬਾਈ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।